ਗੱਲ ਨਹੀਂ, ਤੁਹਾਡਾ ਆਪਦਾ ਘਰ ਆ, ਠੀਕ ਹੈ? ਕੰਮ ਕਰੋ ਆਪਦਾ, ਖਾਓ ਪੀਓ, ਐਸ਼ ਕਰੋ ਜਮਾ।
ਰੰਗ ਜੀ ਦੀ ਗੱਲ ਕਿਵੇਂ ਚੱਲ ਰਹੀ ਸੀ?
ਗੰਦਾ ਮੈਸਾਂ ਚ ਆ ਕੇ ਬੇਈਮਾਨ, ਖਾਂਦਾ ਪੀਂਦਾ ਟੀਟਣੇ ਮਾਰਦਾ ਉਰੇ, ਮਸਤ ਗਿਆ ਵਿਹਲੜ, ਖਾ ਖਾ ਖਾਗੜ ਵਰਗਾ ਨਹੀਂ ਹੋਇਆ ਪਿਆ।
ਸੰਦੀਪ, ਓਏ ਫੌੜਾ ਚੱਕ ਕੇ ਮਗਰ ਦੇ ਸਿਰ 'ਚ ਕੱਟੇ ਦੇ। ਸੰਦੀਪ ਓਏ, ਫੌੜਾ ਚੱਕ ਕੇ ਤੇ ਕੱਟੇ ਦੇ ਸਿਰ 'ਚ ਹੋ ਗਿਆ ਫੌੜਾ। ਆ ਜਾ, ਆ ਜਾ।
ਤੇਰੇ ਜ਼ਹਿਰ ਨੂੰ ਫਾਇਦਾ ਕਰ ਚੱਲੇ।
ਮੈਂ ਤੂੰ ਵਗ ਜਾ, ਵਗ। ਹਾਂ।
ਦਰਵੇਸ਼ ਬੰਦੇ ਨੂੰ ਤੜਫਾ ਕੇ ਕਿਸੇ ਹੀਰ ਫਕੀਰ ਮੂਹਰੇ ਕਿੰਨੀਆਂ ਬੇਨਤੀਆਂ ਕਰ ਲਈ ਤੇਰੀਆਂ ਸਵਾਲ।
ਹਾਂ, ਜੇ
ਫਿਰਦੀ ਸੀ ਤੁਹਾਨੂੰ। ਆ ਜਿੰਦਰ ਵਾਲੀ ਦਾ ਬੇੜਾ ਬਹਿ ਗਿਆ ਕੰਜਰੀ ਦਾ।
ਜਾ ਸੁੰਨਾ ਖੜਿਆ ਪਟੀਨਾ, ਠਾਰ ਜਾ ਮੇਰਾ ਸੀਨਾ, ਮਾਂ ਇੱਕ ਵਾਰੀ ਤਾਂ ਆ ਜਾ। ਜਦੋਂ ਮੈਂ ਖੁਸ਼ ਹੋਇਆ, ਮੈਂ ਵਿਆਹ ਕੇ ਲਿਆਇਆ, ਮੇਰੇ ਨਾਲ ਮੇਰੀ ਮਾਂ ਨਹੀਂ ਹੈਗੀ, ਮੇਰਾ ਪਿਓ ਨਹੀਂ ਹੈਗਾ ਸਿਰ ਤੇ। ਕਾਹਦੀ ਖੁਸ਼ੀ ਹੈ ਯਾਰ, ਮੈਂ ਕਿਹਨੂੰ ਦੱਸਾਂ ਵੀ ਮੈਂ ਖੁਸ਼ ਹਾਂ।
ਕੋਈ ਆਪਣਾ ਮਨ ਨਾ ਭਰ, ਮਨ ਨਾ ਭਰ ਫੁੱਫੜਾ। ਭਾਈ,
ਘਰ ਘਰ ਦੀ ਕਹਾਣੀਆਂ ਕਿਹਨੂੰ ਸੁਣਾਈਏ?
ਦੇਖ, ਗੱਲ ਸੁਣ ਮੇਰੀ, ਦੇਖ, ਗਿਆ ਤਾਂ ਕੋਈ ਵਾਪਸ ਆਉਂਦਾ ਨਹੀਂ, ਹੈਂ? ਪਰ ਫਿਰ ਵੀ ਤੇਰਾ ਹੈ ਨਾ ਜਮਾ ਸੁਣ ਲਈ ਰੱਬ ਨੇ ਪੂਰੀ ਜਿੰਦਰਾ, ਸੁਣ ਲਈ ਪੂਰੀ ਰੱਬ ਨੇ।
ਇਸ ਗੱਲੋਂ ਤਾਂ ਮੈਂ ਖੁਸ਼ ਹਾਂ।
ਹੈਂ?
ਇਸੇ ਗੱਲੋਂ ਖੁਸ਼ ਹਾਂ ਮੈਂ। ਅੱਜ ਮੇਰੇ
ਗੜੌਤੇ ਵਰਗੀ ਤੈਨੂੰ ਬਹੂ ਮਿਲ ਗਈ।
ਸਾਰਾ ਕੁਝ ਨਹੀਂ ਮਿਲਦਾ ਹੁੰਦਾ ਫੁੱਫੜਾ ਜੀ, ਆਪਾਂ ਕਹੀ ਦਈਏ ਵੀ ਜ਼ਿੰਦਗੀ 'ਚ ਸਾਰਾ ਕੁਝ ਪ੍ਰਾਪਤ ਕਰੀਏ ਆਪਾਂ।
ਹਾਂ।
ਜਿਹੜੀ ਚੀਜ਼ ਮਿਲ ਗਈ, ਬਸ ਉਹਦੇ ਨਾਲ ਤੂੰ ਖੁਸ਼ ਰਹਿ, ਹੈਂ। ਹੁਣ ਤੂੰ ਚੱਲ ਕੋਈ ਗੱਲ ਨਹੀਂ, ਐਵੇਂ ਕਿਉਂ ਮਾਂ ਬਾਪ ਨੂੰ ਜਗਾਉਣਾ ਸੁੱਤੇ ਪਿਆਂ ਨੂੰ, ਤੂੰ ਪੈਗ ਲਾ ਆ।
ਇੱਕ ਵਾਰੀ ਤਾਂ ਆ ਜਾ।
ਬੁਲਾ ਕੇ ਹਟੂ ਬਈ ਅੱਜ।
ਮੇਰਾ ਸਾਲ ਕੇ ਉਹਨਾਂ ਨੇ ਆਉਣਾ ਨਹੀਂ, ਕੋਈ ਹੋਰ ਆਜੂ ਪ੍ਰੇਤ ਇੱਥੇ। ਫਿਰ ਚੱਕੀ ਫਿਰੀ ਚੱਲਾਂਗੇ ਸਿਆਣਿਆਂ ਦੇ ਤੈਨੂੰ।
ਬੁਲਾ ਕੇ ਛੱਡੂ।
ਮੇਰੀ ਗੱਲ ਸੁਣ ਕੰਜਰ ਦਿਆ, ਆਸ਼ਕੀ ਦੇ ਖੱਸ ਵੀ ਬਹੁਤ ਕੀਤੀ ਹੈ ਜੰਗੀ ਪੱਧਰ ਤੇ, ਪਰ ਤੂੰ ਤਾਂ ਜਮਾ ਨਾ ਅੱਗ ਲਾਤੀ ਆ ਅੱਗ ਜਮਾ, ਹੈਂ? ਬੰਦਾ ਬਣਾ ਲਿਆ ਤਾਂ ਚੱਕ ਕੇ ਤੂੰ ਜਾਂਦਾ।
ਯਾਰ ਮੈਂ ਦੁਖੀ ਆ ਯਾਰ, ਤੂੰ ਬੰਦਾ ਬੰਦਾ ਕਰੇ, ਬੰਦਾ ਕੀ ਹੁੰਦਾ? ਮੇਰੇ ਘਰ ਮੇਰੀ ਤੀਵੀਂ ਆ ਉਹ।
ਇੰਨੇ ਵੀ ਬੰਦੇ 'ਚ ਫਰਕ ਨਾ ਹੋਵੇ, ਮਾਂ ਪਿਓ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ, ਤੀਵੀਆਂ ਦੀਆਂ ਗੱਲਾਂ।
ਨਹੀਂ, ਮੈਂ ਕਿਹਾ ਵੀ ਭਾਈ ਇਹ ਹਸਪਤਾਲ 'ਚ ਰੋਟੀ ਰਾਟੀ ਲਾਉਂਦੀ ਸੀ ਓਏ, ਹੈਂ?
ਰੱਬਾ।
ਇਹ ਉੱਥੇ ਹੋਊ ਜਿੰਦਰਾ, ਹਸਪਤਾਲ ਦੇ ਮਿੱਡੇ ਮੀਲ ਚ ਨਾ।
ਤੈਨੂੰ ਭੈਣ ਦੀ ਡਾਟਾ ਚਾਹੀਦਾ ਉਹਦਾ।
ਆਏ ਆਪਾਂ ਤਾਂ ਊਂ ਗੱਲ ਕਰਦੇ ਆ।
ਆ ਫੁੱਫੜਾ ਮਾਣੋ, ਹੋਰ ਗੱਲ ਕਰ, ਹੋਰ ਗੱਲ ਅੱਖਾਂ ਸੁੱਜ ਜਾਣਗੀਆਂ, ਕਾਹਨੂੰ ਐਵੇਂ ਉਹ ਕਰਦਾ।
ਕਰਾਂ ਮੈਂ?
ਚੱਲ, ਜਿਹੜੀਆਂ ਹੋ ਗਈਆਂ ਹਵਾ ਗਈਆਂ।
ਧਰਮ ਨਾਲ ਮੇਰਾ ਗੱਚ ਭਰਿਆ ਜਦੋਂ ਮੈਂ ਨਾ ਉੱਥੇ ਪਹਿਲੀ ਵਾਰੀ ਦੇਖੀ।
ਹਾਂ।
ਮੈਨੂੰ ਐ ਲੱਗੇ ਵੀ ਇਹ ਕਿਤੇ ਸੁਪਨਾ ਤਾਂ ਨਹੀਂ। ਮੇਰੇ ਨਾਲ ਹਾਕ ਮਾਰੀ ਆ ਕਾਕਾ।
ਅੱਛਾ।
ਮੈਨੂੰ ਕਿਹਾ, ਮੈਂ ਮੇਰੇ ਚੁੰਡੀ ਵੱਢ।
ਹਾਂ।
ਉਹਨੇ ਚੁੰਡੀ ਵੱਢੀ, ਕਹਿੰਦਾ ਕੀ ਹੋ ਗਿਆ, ਢਿੱਲ ਮੱਠ ਹੋ ਗਈ ਮਾਨਾ।
ਆਹੋ।
ਮੈਨੂੰ ਐ ਹੋ ਗਿਆ ਵੀ ਇਹ ਸੱਚ ਆ ਕਿ ਝੂਠ ਆ।
ਵੀ ਕਈ ਵਾਰ ਦਬਾਅ ਆਉਂਦਾ ਬੰਦੇ ਨੂੰ।
ਮੈਨੂੰ ਤਾਂ ਆਉਂਦੀ ਰਹੇ ਨੇ ਨਾ, ਆਉਂਦੀ ਰਹੇ ਨੇ।
ਚਲਾ ਦੇ।
ਚੱਲ ਬਈ।
ਸੁੰਨਾ ਖੜਿਆ ਪਸੀਨਾ, ਠਾਰ ਜਾ ਮੇਰਾ ਸੀਨਾ, ਮਾਂ ਇੱਕ ਵਾਰੀ ਤਾਂ ਆ ਜਾ, ਇੱਕ ਵਾਰੀ ਤਾਂ ਆ ਜਾ ਮਾਂ।
ਬਸ ਫੁੱਫੜਾ, ਬਸ ਬਸ, ਮਨ ਮੇਰਾ ਭਰਿਆ ਯਾਰ, ਬਸ।
ਓਏ ਜਦੋਂ ਮੈਂ ਖੁਸ਼ ਹੋਇਆ, ਮੇਰੇ ਸਿਰ ਤੇ ਮੇਰੀ ਮਾਂ ਨਹੀਂ, ਮੇਰਾ ਪਿਓ ਨਹੀਂ, ਮੇਰਾ ਘਰ ਵੀ ਨਹੀਂ ਮੇਰੇ ਕੋਲ, ਉਹ ਵੀ ਪਿੰਡ ਹੈ। ਮੈਂ ਕੀ ਕਰਾਂ, ਮੈਂ ਕਿਹਨੂੰ ਖੁਸ਼ੀ ਜ਼ਾਹਰ
ਇੱਕ ਮਿੰਟ, ਦੁਬਾਰੇ ਦੁਬਾਰੇ।
ਤੂੰ ਐਂ ਕਹੀਂ, ਗੱਲ ਤਾਂ ਸੁਣ ਮੇਰੀ, ਤੂੰ ਐਂ ਕਹੀਂ ਪਟਾਲ ਜੀ ਵੇ ਪ੍ਰਾਹੁਣਿਆ, ਤੂੰ ਤਾਂ ਭਾਈ ਬਾਹਲਾ ਬੋਲਾ, ਪਰ ਮਰਨ ਦੇ ਛੜਾ ਸਾਟ ਹੈਗਾ, ਤੂੰ ਜ਼ਿਆਦੇ ਉਹ ਹੋਇਆ ਪਿਆ ਉਹਦਾ ਕਿ ਕਿ ਤੈਨੂੰ ਪਤਾ ਨਹੀਂ ਅੰਦਰ ਦੀਆਂ ਗੱਲਾਂ ਦਾ।
ਤੈਨੂੰ ਕੀ ਪਤਾ? ਤੁਹਾਨੂੰ ਪਤਾ ਨਹੀਂ, ਹਰੇਕ ਆਪਦੇ ਦਾਅ ਨੂੰ ਫਿਰਦਾ।
ਹਾਂ।
ਹਰੇਕ ਦਾਅ ਲਾਉਣ ਨੂੰ ਫਿਰਦਾ ਉਰੇ।
ਤੂੰ ਐਂ ਕਹੀਂ ਕਿ ਤੂੰ ਉਹ ਤੋਂ ਕੀ ਦਾਅ ਲਾਏਗਾ ਕਿ
ਮੈਂ ਨਹੀਂ ਨਾ
ਤੂੰ ਅੰਦਰਲੀਆਂ ਗੱਲਾਂ ਦਾ ਨਹੀਂ ਪਤਾ ਜੀ।
ਹਾਏ ਹਾਏ। ਰਿਸੀਵਰ ਆਉਣਾ ਮੈਂ।
ਕਰਦੇ ਆਂ ਫਿਰ, ਕਰਦੇ ਆਂ, ਥਾਂ ਭਰ ਦਈਏ। ਹਾਏ ਹਾਏ।
ਹਾਏ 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 ਹਾਏ।
ਨੀ ਚੀਕ ਮਿੱਤਰਾਂ ਦੀ ਚੁੱਪ ਨੇ।
ਆ ਦੂਜਾ ਮੈਂ ਕੀ ਕਰਵਾਉਣਾ?
ਮੇਰੇ ਵਾਲਾ ਕਿ ਉਹਦੇ ਵਾਲਾ?
ਤੂੰ ਬੋਲਦਾ।
Hello, hello, hello.
ਨਾ, ਤੇਰਾ ਨਹੀਂ।
Hello, hello, hello.
Down ਜਾ ਮੈਂ ਕਹਾਉਣਾ, ਡਾਊਨ ਜਾ ਜਿਹੜਾ।
ਹੁਣ ਡਾਊਨ ਕੀ ਤਾਂ ਕਿਹੜਾ ਵਾ?
ਗਰਮੀ ਵਾਲੀ ਅੱਜ ਹਨਾ, ਨਹੀਂ ਆਏਗਾ, ਬਹੁਤ ਗਰਮੀ। ਉਹ ਮੱਕੀ ਚ ਵਾਲੀ ਹੋ ਗਈ, ਭੱਜੇ ਪਏ ਨੇ ਉਹ ਸਾਰੇ।
ਸੋਨੇ ਦੇ ਸਰੀਰ ਵਾਲਿਆ। ਆ ਤਾਏ ਦਾ ਸੋਨੇ ਵਰਗਾ ਸਰੀਰ ਆ।
ਬਈ ਉਹਨੇ ਕਹਿੰਦਾ ਚੱਕੀ ਤੋਂ ਆਇਆ, ਚੱਕੀ ਤੋਂ ਆਇਆ, ਕਹਿੰਦੇ ਹੋਰ
ਚੱਕੀ ਤੋਂ ਆਇਆ ਪੁੱਤ, ਕੱਪੜੇ ਦਾ ਪਾ ਲਿਆਉਂਦਾ।
ਬੋਲੋ।
Hello, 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 hello. ਤੇ ਇਹ ਸਾਰੀ ਵਿੱਚੋਂ ਮੱਚ ਗਈ ਹੈ।
ਹਾਂ।
ਠੀਕ ਹੈ। ਆ ਤਾਂਬਾ ਹੁੰਦਾ ਤੇ?
ਤਾਂਬਾ।
ਅੱਛਾ, ਇਹ ਉਹਦੇ ਵਾਲੀ ਆ, ਤੇਲ ਵਾਲੀ। ਅੱਛਾ, ਐਂ ਚੱਕਦਾ ਓਏ। ਸਹੀ।
ਤੇਰੇ ਜ਼ਹਿਰ ਨੂੰ ਫਾਇਦਾ ਕਰ ਚੱਲੇ।
ਵੇ ਤੂੰ ਵਗ ਜਾ, ਵਗ। ਹਾਂ।
ਦਰਵੇਸ਼ ਬੰਦੇ ਨੂੰ ਤੜਫਾ ਕੇ ਕਿਸੇ ਹੀਰ ਫਕੀਰ ਮੂਹਰੇ ਕਿੰਨੀਆਂ ਬੇਨਤੀਆਂ ਕਰ ਲਈ, ਤੇਰੀਆਂ ਸਵਾਲ।
ਹਾਂ, ਜੇ ਤੂੰ ਦਰਵੇਸ਼ ਹੈ, ਫਿਰ ਸਾਰੇ ਦਰਵੇਸ਼ ਨੇ।
ਝੋਲੀ ਆ ਮੇਰੀ ਤਾਂ, ਝੋਲੀ ਮੇਰੇ ਨਾਲ ਕਰੇਗੀ। ਦੁੱਗਣਾ ਹੋ ਨਿਕਲੂਗਾ। ਅੱਜ ਤੋਂ ਬਾਅਦ ਮੈਂ ਆਉਂਦਾ ਨਹੀਂ। ਮੇਰੀ ਗੱਲ ਯਾਦ ਰੱਖੀਂ, ਪਛਤਾਏਂਗੀ, ਵੇਲੇ ਨੂੰ ਪਛਤਾਏਂਗੀ ਕੁੜੀਏ। ਵੇਲੇ ਨੂੰ ਪਛਤਾਏਂਗੀ।
ਪਛਤਾਏਂਗਾ ਵੇਲੇ ਨੂੰ।
ਹਾਂ।
ਤੂੰ ਪਛਤਾਏਂਗਾ।
ਗੁੱਜਰਾਂ ਦੀ ਇਹ ਮੈਸਾਂ ਤੈਨੂੰ ਕੀਲੇ ਤੇ ਖੜਦੀ ਆ ਤੂੰ। ਹਾਂ।
ਗੁੱਜਰਾਂ ਨੇ ਕਹਿ ਤੁਹਾਡਾ।
ਗਿਣਦਾ ਮੈਸਾਂ ਚ ਆ ਕੇ, ਬੇਈਮਾਨ। ਖਾਂਦਾ ਪੀਂਦਾ ਟੀਟਣੇ ਮਾਰਦਾ ਉਰੇ, ਮਸਤ ਗਿਆ ਵਿਹਲੜ। ਖਾ ਖਾ ਖਾਗੜ ਵਰਗਾ ਨਹੀਂ ਹੋਇਆ ਪਿਆ। ਬੰਦੇ ਬੁਲਾਉਂਦੀ ਆ, ਫਲਾਣਾ ਬੁਲਾਉਂਦੀ, ਆਈਂ ਬੁਲਾਉਂਗੀ ਮੈਂ ਤਾਂ। ਲਾ ਲੈ ਜਿਹੜਾ ਜ਼ੋਰ ਲੱਗਦਾ।
ਫੋਟੋ ਲਾ ਦੀ।
ਦੁਬਾਰੇ।
ਬੋਲਿਓ।
ਹੈਲੋ।
ਹਾਂ, ਠੀਕ ਹੈ, ਚੱਲੀਏ ਬਾਈ। ਚਲੋ ਜੀ।
ਆ ਬੇੜਾ ਬਹਿ ਤੀਵੀਂ ਪ੍ਰਕਾਰ ਦਾ। ਓਏ ਕਟਾਤਾ ਓਏ, ਐਨੀ ਇੱਜ਼ਤ ਮੇਰੇ ਸਾਲੇ ਦੀ, ਮੈਂ ਕਹਿੰਦਾ 25 ਪਿੰਡਾਂ ਦੇ ਸਲਾਬਾਂ ਹੁੰਦੀਆਂ ਸੀ ਬੰਦੇ ਨੂੰ।
ਨਾ ਕੀ ਗੱਲ, ਨਾਗ ਲੜਦਾ ਤੇਰੇ?
ਇਹ ਪਈਆ ਤੇਰਾ ਬੇੜਾ ਬਹਿ ਜੇ, ਬੰਦੇ ਲਿਆ ਲਿਆ ਚੜਾਉਂਦੀ ਮੇਰੇ ਤੇ।
ਕਿਵੇਂ ਜਲੂਸ ਕੱਢਿਆ ਕੰਜਰ ਨੇ। ਬੇੜਾ ਤੇਰਾ ਬੈਠਾ, ਤੇਰਾ ਬੈਠਾ ਕੰਜਰਾ। ਵਧੀਆ ਚੰਗਾ ਮੂੰਹ ਕੁੱਟਿਆ, ਸਵਾਦ ਆ ਗਿਆ ਮੈਨੂੰ ਤਾਂ।
ਮੈਂ ਅੱਕ ਕੇ ਦਾਰੂ ਪੀਤੀ ਅੱਜ, ਮੈਂ ਦਾਰੂ ਪੀਂਦਾ ਨਹੀਂ ਸੀ, ਮੈਂ ਗਮ ਚ ਦਾਰੂ ਪੀ ਬੈਠਾ।
ਅੱਜ 150 ਉਰਾਂ ਪਰਾਂ ਤੋਂ ਮਿਲ ਗਿਆ ਹੋਣਾ, ਤਾਂ ਦਾਰੂ ਪੀ ਲਈ, ਅੱਗੇ ਜੇਬ 'ਚ ਹੁੰਦਾ ਨਹੀਂ ਆਨਾ।
ਮੇਰੇ ਕਾਹਨੂੰ ਸੀ, ਮੇਰੇ ਸਾਲੇ ਨੇ ਲੁੱਟ ਕੇ ਖਾ ਲਿਆ, ਘਰ ਨਾਂ ਲਵਾ ਲਿਆ ਤੈਂ, ਹੈਂ, ਪੈਸੇ ਕਰਾ ਲਏ ਖਾਤੇ 'ਚ ਜਮ੍ਹਾਂ, ਮੈਂ ਨੰਗਾ
ਲੁੱਟ ਕੇ ਖਾਣ ਨੂੰ ਤੇਰੇ ਨਾਮ ਕੋਈ ਹੈਗਾ ਕੀ ਤੀ? ਘਰ ਮੇਰਾ, ਘਰ ਮੇਰੀ।
ਮੈਂ ਨੰਗ ਪੰਗ ਹੋ ਗਿਆ, ਮੈਂ ਨੰਗ ਪੰਗ ਹੋ ਗਿਆ, ਸਰਮਾਏਦਾਰ ਬੰਦਾ ਜੀ।
ਮੇਰੀ ਗੱਲ ਸੁਣ, ਇੱਥੇ ਜਲੂਸ ਜਿਹਾ ਨਾ ਕੱਢ, ਤੇਰੀਆਂ ਮੈਂ ਬਹੁਤ ਜਰ ਲਿਆ, ਹੁਣ ਨਹੀਂ ਮੈਂ ਤੇਰੀ ਇੱਕ ਜਰਦੀ। ਦੇਣਾ ਨਹੀਂ ਤੇਰਾ ਮਲੰਗ ਦਾ ਕੁਛ।
ਮੇਰੇ ਨਾਲ ਕਰਦੀਆਂ ਨਾ ਮੇਰੇ ਸਾਲੇ ਦੀਆਂ ਲਾਹ ਤੇ ਪਟਿਆਲੇ ਬਣ ਬਣ ਨਿਕਲਣਗੇ।
ਤੇਰੇ ਐਡੇ ਐਡੇ, ਐਡੇ ਐਡੇ ਸੁੰਡ ਚੱਲਣਗੇ, ਐਡੇ ਐਡੇ ਕੁੰਡੀਆਂ ਨਾਲ ਐਂ ਕੱਢਣੇ ਪੈਣਗੇ।
ਜਿਹੜੀ ਮੇਰੇ ਮੈਂ ਕਹਿੰਦਾ ਨਿਕਲਣਗੇ ਤਾਂ ਰੱਬ ਦੇਖਦਾ ਹੈ।
ਬੇੜਾ
ਮੇਰੇ ਨਾਲ ਕਰਦੀਆਂ ਨਹੀਂ, ਛੜੇ ਆਣੇ ਮੇਰੇ ਨਾਲ ਕਰਦੀਆਂ। ਮੈਂ ਤਾਂ
ਤੇਰੇ ਨਾਲ ਕੀ ਕਰਦਾ ਮੈਂ ਜਾ?
ਨਹੀਂ, ਮੇਰੇ ਮਾਰ, ਮੇਰੇ ਗਲ ਅੰਗੂਠਾ ਦੇ। ਮੈਨੂੰ ਐਂ ਕਰਾ, ਮੈਨੂੰ ਪਿਸਤੌਲ ਵਾਲੇ ਤੋਂ ਮਰਾ ਕੇ ਤੋਂ ਪਿਸਤੌਲ ਨਹੀਂ ਪਤਾ, ਮੈਨੂੰ ਪਿਸਤੌਲ ਵਾਲੇ ਤੋਂ ਮਰਾ।
ਮੈਂ ਹੀ ਲੈ ਕੇ ਆਊਂ, ਮੈਂ ਹੀ ਲੈ ਕੇ ਆਊਂ ਪਿਸਤੌਲ।
ਮੈਨੂੰ ਮਰਾ, ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਂ ਨਹੀਂ ਜਾਂਦਾ। ਮੈਂ ਇੱਥੇ ਰਹਿੰਦਾ ਨਹੀਂ।
ਬੇ ਤੂੰ ਵਗ ਜਾ, ਤੂੰ ਮੇਰਾ ਪੈਂਡਾ ਛੱਡ।
ਅੱਖਾਂ ਦਾ ਕੁਛ ਨੂੰ ਦੇ ਦੇ ਰੋਏਂਗੀ ਸ਼ਰੇਆਮ ਬੰਦੇ ਦੀ।
ਉਹ ਰਾਣੀ ਰੋਂਦੀ, ਉਹ ਰਾਣੀ ਰੋਂਦੀ।
ਕਦਰ ਨਹੀਂ ਜਾਣੀ ਤਾਂ ਬੰਦੇ ਦੀ।
ਹਲੇ, ਹਲੇ।
ਬੰਦੇ ਦੀ ਕਦਰ ਨਹੀਂ ਜਾਣੀ ਤਾਂ।
ਨਿਕਲ ਮੇਰੇ ਘਰੋਂ। ਮੇਰਾ ਖਾ ਕੇ ਮੇਰੇ ਦੀ ਖੰਡਾਉਂਦਾ ਹੈ।
ਬਸ ਅੱਜ ਤੋਂ ਬਾਅਦ ਮੇਰਾ ਸੁਨੇਹਾ ਲੱਗੂ ਗਲੇ ਲੱਗ ਜੇ, ਮੈਂ ਨਹੀਂ ਮੁੜ ਕੇ ਆਉਂਦਾ। ਇੰਨਾ ਜਲੀਲ ਹੋ ਕੇ ਵੀ ਮੈਂ ਆ ਰਿਹਾ।
ਮੈਂ ਤਾਂ ਕਹਿੰਦੀ ਤੂੰ ਮਰ ਜੇ, ਮਰ ਜੇ, ਮੈਂ ਤਾਂ ਕਹਿੰਦੀ ਇੱਕ ਦਿਨ ਰੋ ਕੇ ਬਹਿ ਜਾਂਗੇ।
ਤੈਨੂੰ ਆਦਤ ਦੀ ਰੱਸੇ ਟੱਪਣ ਦੀ ਮੈਂ ਬੰਨ੍ਹ ਲਈ। ਮੈਂ ਬੰਨ੍ਹ ਲਈ ਗੁੱਜਰਾਂ ਦੀ ਮੈਂਸ, ਤੂੰ ਕੀਲੇ ਤੇ ਨਹੀਂ ਖੜਦੀ। ਇਹ ਗੁੱਜਰਾਂ ਦੀ ਮੈਂ ਇੱਥੇ
ਕੀ ਮਾੜਾ ਕਰਦਾ ਤੇਰਾ ਇਹਦਾ। ਖਾ ਕੇ ਮੇਰਾ ਘਰ ਮੈਨੂੰ ਬਦਨਾਮ ਕਰਦਾ ਫਿਰਦਾ ਹੈ।
ਅਰੇ ਹਾਂ, ਮੈਂ ਤਾਂ ਸਾਰੇ ਕਿਤੇ ਸੋਸ਼ਲ ਮੀਡੀਆ ਤੇ ਪਾਉ ਵੀ ਲੁੱਟ ਕੇ ਖਾ ਗਈ, ਲੁੱਟ ਕੇ ਖਾ ਗਈ, ਬੰਦੇ ਮੰਗਣ ਲੱਗ ਗਈ।
ਬੰਦੇ ਮਗਰ ਲੱਗੀ ਥੜੇ ਥੜੇ ਹਾਂ ਥੜੇ ਹਾਂ, ਮੈਂ ਚੱਲਿਆ ਤੋਂ ਬਾਅਦ ਸੱਸੀ ਕਰ ਆਪਾਂ ਨੂੰ।
ਜਾ ਵਗ ਜਾ।
ਮੈਂ ਨਹੀਂ ਆਉਂਦਾ।
ਵਗ ਜਾ ਮੈਂ ਕਿਹਾ।
ਇਹ ਗੱਲ ਯਾਦ ਰੱਖੀ, ਤੈਨੂੰ ਲੇਖੇ ਦੇਣੇ ਪੈਣੇ,
ਜਿੱਦੇ ਤੈਨੂੰ ਮੈਂ ਬੁਲਾਉਂਗੀ ਨਾ ਉੱਦੇ ਤੈਨੂੰ ਪਤਾ।
ਲੇਖੇ ਦੇਣੇ ਪੈਣੇ, ਮੈਂ ਨਹੀਂ ਮੁੜਦਾ।
ਵਗ ਜਾ। ਕਜਾ ਕਟੇ ਤੇਰੀ ਰਾਂ ਦੇ ਜੇ ਦੀ। ਜਿੱਦੇ ਦਾ ਕਾਲੇ ਮੂੰਹ ਵਾਲੇ ਨੇ ਘਰੇ ਪੈਰ ਪਾਇਆ, ਘਾਟੀ ਘਾਟਾ ਘਾਟੀ ਘਾਟਾ, ਕਿਸੇ ਚੀਜ਼ 'ਚ ਨਹੀਂ ਵਾਧਾ। ਬਈ ਜੇ ਤੇਰਾ ਬੇੜਾ ਤੇਰਾ ਭਾਣ ਦੇ। ਇਹਨਾਂ ਬੋਲੇਗਾ ਕੁਛ? ਗਾਣਾ ਹੀ ਨਹੀਂ।
ਇੰਨਾ ਖਰਾ ਨਾਟਕ ਯਾਰ।
ਆ ਜਾ ਵੀਰਿਆ।
ਇੱਕ ਵਾਰੀ ਆ ਜਾ।
ਹਾਂ।
ਕਿਵੇਂ ਐ?
ਵਧੀਆ, ਤੂੰ ਦੱਸ।
ਠੀਕ ਹੈ।
ਬੜੇ ਦਿਨਾਂ ਬਾਅਦ ਆਇਆ ਅੱਜ ਸ਼ੂਟ ਤੇਰੇ।
ਉਹੀ ਬਸ।
ਵਧੀਆ ਗੱਲ। ਸੱਚ ਮੈਂ ਤਾਂ ਇੱਧਰ ਆਉਣਾ।
ਇਹ ਤਾਂ ਉਹੀ ਆ।
ਉਹਨਾਂ ਕੋਲ ਜਾਣਾ।
ਹਾਂ ਹਾਂ, ਮੈਂ ਲੈ ਕੇ
ਬਸ ਗੱਗੇ ਚ ਗੌਰ ਰੱਖੀ।
ਆ ਮੈਂ ਲੈ।
ਹਾਂ, ਮੈਂ ਗੌਰ ਸੀ।
ਇਹਨੂੰ ਮਾਈਕ ਦੇ ਦੋ ਬਾਈ ਇੱਕੋ ਹੀ।
ਲੈ ਫੜਾ ਆ, ਲੈ ਬਈ।
ਭਾਈ ਪਾਈਆਂ ਦੀਆਂ ਬਾਵਾਂ।
ਗੱਗੇ ਦੇਖੀ ਮੈਂ ਕੌਣ ਨੇ। ਉਹ ਲਾਭੋ ਦਾ ਦੇਖਣੀ ਮਾੜਾ ਐ ਦੇਖ।
ਨਹੀਂ ਨਹੀਂ।
ਕਿੱਥੋਂ ਚੱਕੀ ਪੰਗੂ? ਤੂੰ ਕਹ ਕਿਹੜੀ ਲਵਾਂ? ਚੰਗਾ, ਹਾਂ, ਇੱਥੋਂ ਚੱਕ ਲਈ। ਚਲਾ ਚਲਾ ਦੇ ਬਾਈ।
ਇੱਕ ਮਿੰਟ। ਚੱਲ ਬਈ।
ਚੱਲ ਪੰਗੂ। ਹੈਲੋ। ਹਾਂ, ਉਹ ਮੇਰੀ ਕਰੈਂਤ ਨਾਲ ਗੱਲ ਕਰਾ ਦੇ ਯਾਰ। ਕਿਹੜੀ ਲਵਾਂ, ਕਿਹੜੀ ਲਵਾਂ, ਤੈਨੂੰ ਦੱਸਿਆ ਤਾਂ ਹੈਗਾ।
ਗੱਲ ਸੁਣ ਓਏ ਮੇਰੀ ਨਾਜਰਾ, ਤੂੰ ਜੇ ਤਾਂ ਦੇਖ ਲੈਣੀ ਐ ਸਸਤੀ, ਫੇਰ ਤਾਂ ਇਹ ਤੇਰੇ ਲਈ ਬਿੱਲੋ ਰਹੂਗੀ 4 ਕੁ ਦਿਨ।
ਫਿਰਦੀ ਸੀ ਤੁਹਾਨੂੰ।
ਹਾਂ
ਆ ਜਿੰਦਰ ਵਾਲੀ ਦਾ ਬੇੜਾ ਬਹਿ ਗਿਆ ਕੰਜਰੀ ਦਾ।
ਕੀ ਹੋ ਗਿਆ? ਮਾੜਾ ਮੋਟਾ ਦੇਖ ਲਈਦੀ ਹੁੰਦੀ ਆ।
ਹਾਂ, ਕੀ ਹੋ ਗਿਆ?
ਹੋਣਾ ਕੀ ਆ, ਮਿੱਠੂ ਦੀ ਦੁਕਾਨ 'ਚ ਕੁੱਟ ਕੇ ਗਈ ਆ ਲੜੀ ਮੈਨੂੰ, ਕੱਪੜੇ ਵਾਲੇ ਦੇ ਜਲੂਸ ਕੱਢਦਾ ਕਿ ਆ।
ਹਾਂ, ਬਲਬੀਰ ਆਪਣੀ
ਤਾਂ ਇੱਥੋਂ ਨਹੀਂ ਸਰਿਆ ਕੁਛ, ਹੱਥੀ ਨਾਲ ਦੀ ਪਈਆਂ ਗਲ ਤੇ ਪੈ ਜਾਂਦੀ।
ਗਲ ਤੇ ਬੈਠਣ ਦਾ ਮੌਕਾ ਨਹੀਂ ਦਿੱਤਾ ਬੈਰਨ ਨੇ। ਅੱਡ ਅੱਡ ਤਾਂ ਖੁਰਪੇ ਜਿੱਡਾ ਨਾ ਹੋਣਾ, ਮੇਰੇ ਤਾਂ ਗਲ ਦੱਬ ਲਿਆ ਉੱਤੇ ਬੈਠ ਕੇ।
ਓਏ ਖੜ ਜਾ ਯਾਰ।
ਕਿਰਚ ਕੁਰਚ ਤਾਂ ਨਹੀਂ ਮਾਰੀ ਤੇਰੇ ਕਿਤੇ?
ਚੱਜ ਦੀ ਗੱਲ ਕਰ ਲਿਆ ਕਰ, ਮੇਰਾ ਬੀਪੀ ਵਧਿਆ ਪਿਆ, ਰੋੜਾ ਮਾਰੂ ਮੱਥੇ 'ਚ।
ਗੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਪਊਆ ਤੈਨੂੰ ਮੈਂ ਪਿਆਉਣਾ, ਉਹਨੂੰ ਮਾਰ ਦੇ, ਕੋਈ ਅੱਥਾ ਰਾਈ ਨਹੀਂ ਹੋਣ ਦਿੰਦਾ ਕੀ ਹੁੰਦੀ ਆ ਉਹ।
ਅੱਸਿਆ ਜੀ ਬਾਲਾ ਸਿਆਣਾ।
ਆਓ ਕਾਗਜ਼ੀ ਕਾਰਵਾਈ।
ਹਾਂ, ਉਹ ਨਹੀਂ ਹੋਣ
ਹਾਂ
ਹਾਂ ਵੀ ਮੇਰੇ ਗਲ ਕਾਤਲ ਮੇਰੀ ਸੋ।
ਦਿੰਦੇ, ਤੂੰ ਮਾਰ ਦੇ ਉਹਨੂੰ। ਉਹਦਾ ਬਾਈ ਵੱਡਾ ਗੈਂਗ ਉਹਨਾਂ ਦਾ। ਹਾਂ,
ਹਾਂ,
ਬਈ ਤੇਰਾ ਕੁਛ ਤੇਰਾ ਪਾਉ ਨਹੀਂ ਚੱਲਦਾ, ਸੁਧਾਰ ਨਹੀਂ ਸਕਦਾ।
ਹੋ ਭੈਣ ਦੀ ਬਲਾਗਾ, ਤੀਜੇ ਦਿਨ ਤਾਂ ਮੇਰੇ ਤਾਂ ਪੁਲਿਸ ਆ ਚੜਦੀ ਵੀ ਤੀਵੀਂ ਕੁੱਟਤੀ।
ਇਹਦਾ ਤਾਂ ਗੱਲ ਸੁਣ ਮੇਰੀ, ਇਹਦਾ ਤਾਂ ਕੁੱਟ ਕੁੱਟ ਸੀਂਡ ਕੱਢਤਾ ਉਹਨੇ। ਹਾਂ, ਹੋਰ ਕੱਲ।
ਸੌ ਖਾਵੇ।
ਹਾਂ ਹਾਂ,
ਹਾਏ ਜਿੰਦਰਾ।
ਉਹੀ ਮਰੀ ਜਾਂਦਾ, ਇਹਨੂੰ ਵੀ ਵਿੱਚੀ ਦਬੋਚਿਆ ਉੱਚੀ ਇਹ ਤੀ
ਲੈ ਆਪਾਂ ਨੂੰ ਨੀ ਉਹ ਮੰਨਦਾ, ਦੇਖ ਗੱਲ
ਆ
ਗਾਲੇ
ਸੁਣ ਮੇਰੀ,
ਬੱਲੇ, ਹਾਂ ਆਈ ਆ ਫਿਰ
ਤੋਂ ਬਿਨਾਂ ਨਹੀਂ ਬੋਲੀ ਇਹਨੇ।
ਗੱਲ ਸੁਣ ਲੈ ਮੇਰੀ, ਗੱਲ ਗੱਲ ਸੁਣ ਲੈ ਮੇਰੀ, ਦੇਖ ਆਪਾਂ ਨੂੰ ਉਹ ਵੱਧ ਘੱਟ ਨਹੀਂ ਬੋਲੀ, ਵਿੱਚ ਦਾ ਕੁੱਟੇ ਤੇਰਾ ਮਾਸੜ ਜਾ,
ਖਾਟਾ ਹੀ ਪੈਂਦੇ ਹੁੰਦੇ ਆ ਵਿਚੋਲਿਆਂ ਦੇ।
ਮੇਰੀ ਗੱਲ ਸੁਣ ਲੈ, ਗੱਲ ਮੇਰੀ ਸੁਣ।
ਤਿੰਨ ਚਾਰ ਵਾਰ ਇਹ ਕੁੱਟਿਆ। ਹਾਂ
ਲੈ ਵੀ ਮੈਂ ਟਕਿਆ ਢਿੱਡ ਤੇਰਾ ਵੀ ਦਿਸੂਗਾ।
ਨਹੀਂ, ਮੇਰੀ ਸੁਣ ਲੈ, ਆਪਦਾ ਰੰਡੀ ਰੋਣਾ ਲੈ ਕੇ ਮੈਂ ਜਿੰਦਰਾ ਸਮਝਾ ਲਾ ਦਿੱਤੀ ਮੈਨੂੰ, ਨਹੀਂ ਮੇਰਾ ਪਰਚਾ ਕਰੂ।
ਭਾਈ ਮਾਰ ਦੇ ਜਾਨੋਂ ਮਾਰ ਦੇ।
ਕਿਉਂ ਤੂੰ ਟੈਨਸ਼ਨ ਲੈ?
ਇਹਨੂੰ ਮੂੰਹ ਕਰਕੇ ਖੜ ਗਿਆ।
ਤੂੰ ਮਿੱਠੂ ਤੋਂ ਫੋਨ ਲਵਾ ਦਿੰਦੀ ਮੈਨੂੰ, ਮੈਂ ਆ ਜਾਂਦਾ।
ਕਿਉਂ, ਤੂੰ ਥਾਣੇਦਾਰ ਲੱਗਿਆ ਹੋਇਆ?
ਥਾਣੇਦਾਰ ਨਹੀਂ, ਸਿਆਣਾ ਬੰਦਾ ਵਿੱਚ ਹੋ ਕੇ ਟਿਕਾਉਂਦਾ ਹੁੰਦਾ ਗੱਲ।
ਆ ਸਿਆਣਾ ਦੇਖ ਲੈ, ਸਿਆਣਾ।
ਹਾਂ ਹਾਂ,
ਮੇਰੀ ਗੱਲ ਸੁਣ ਲੈ, ਤੂੰ ਰੋਟੀ ਪਾਣੀ ਨਹੀਂ ਖਾਂਦੀ, ਇਹੋ ਜੀ ਪਈਆਂ ਤੂੰ ਫਿਰ ਹੋਰ ਕੁਛ ਸੁਣੇਗੀ।
ਨਾ ਤੂੰ ਉਹੀ ਗੱਲ ਜਿੰਦਰ ਵਾਲੀ ਗੜੰਦੇ ਵਰਗੀ ਪਈ ਆ, ਤੂੰ ਤੇ ਗਲ ਤੇ ਬਹਿ ਜਾਂਦੀ ਹੈ।
ਵਾਹ ਬਾਈ ਵਾਹ, ਬੇਰਵਾ ਦੇਖ ਕਈ ਚੀਜ਼ ਦਾ ਪਾਇਆ, ਆਪ ਹੀ
ਆ ਆ
ਕੋਈ ਨਾ, ਮੈਂ ਤੁਸੀਂ ਦੋਨੇ ਹੀ ਨਾ ਸਾਥ ਦਿਓ, ਮੈਂ ਤਾਂ ਆਪ ਹੀ ਦੇਖ ਲੂ।
ਸਮਝਾ ਦੂੰ ਮੈਂ।
ਨਾਲੇ ਗੱਲ ਸੁਣ ਲੈ ਚੌਰੇ, ਮਰਨਾ ਜਦੋਂ ਬੋਲੂ ਪੁੱਠਾ ਬੋਲੂ।
ਮੈਨੂੰ ਐ ਓਏ ਕਾਰ
ਬਾਰੇ ਸਾਹ ਨਾ ਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਹੀ, ਆਹ ਉਮਰ ਨਹੀਂ ਹੈਗੀ ਆਹ ਗੱਲਾਂ ਕਰਨ ਦੀ।
ਐ ਨਹੀਂ, ਮੈਂ ਤੈਨੂੰ ਊਂ ਕਹੀ ਸੀ, ਤੂੰ ਗੱਲ ਸੁਣ ਲੈ ਕੰਜਰ ਦੇ, ਬਲਬੀਰ ਨੂੰ ਟਿਕਾਲਾ ਮਾੜਾ ਮੋਟਾ ਹੈ।
ਨਹੀਂ ਆ ਕੀ ਟੱਕੇ ਵਾਲਾ, ਤੂੰ ਆ ਕੁੱਤੇ ਭਕਾਈ ਮਾਰੀ ਐਵੇਂ ਕਹਿੰਦਾ ਸੀਂਡ ਕੱਢਦਾ ਕੋਟ ਕੋਟਾ।
ਹਾਂ, ਆਏ ਤੂੰ ਗੱਲ ਨਹੀਂ, ਤੈਨੂੰ ਜਿੰਦਰਾ ਗੱਲ ਨਹੀਂ ਪੁੱਛਣੀ ਆਉਂਦੀ।
ਹਾਂ ਭੈਣ ਦੀ ਮਰਾ ਗਿਆ, ਨਾਲ ਰਹਿ ਕੇ ਵੱਟ ਵੀ ਕਰੀ ਜਾਂਦਾ।
ਉਹ ਗੱਲ ਤਾਂ ਸੁਣ ਤੂੰ ਮੇਰੇ ਸਾਲਿਆ, ਜੇ ਇਹ ਥਾਣੇ 'ਚ ਵਗ ਜਾਂਦੀ, ਜਦੋਂ ਗੱਲ ਪੁੱਛਣੀ ਹੋਵੇ ਆਪਦੇ ਨੂੰ ਮਾੜਾ ਕਹਿਣਾ ਪੈਂਦਾ ਉਦੋਂ।
ਥਾਣੇ 'ਚ ਭੱਗ ਜਾਂਦੀ।
ਹਾਂ, ਜੇ ਹੁਣ ਗੱਲ ਸੁਣ ਮੇਰੀ, ਜੇ ਹੁਣ ਆਪਾਂ ਐ ਕਹਿੰਦੇ ਵੀ ਭਾਈ ਹਾਂ, ਮੈਂ ਤਾਂ ਐ ਕਿਹਾ ਗੱਲ ਟਿਕਾਉਂਦਾ ਸੀ ਮੈਂ ਤਾਂ।
ਆਹੋ ਪਰ ਮਾੜਾ ਕਹਿ ਲਓ ਵੀ ਥਾਣੇ ਨਹੀਂ, ਜੇ ਥਾਣੇ ਜਾਂਦੀ ਫਿਰ ਜਾਂਦੇ ਨਾਲ, ਫਿਰ ਡਰਦਾ ਕਿਉਂ ਐ?
ਹਾਂ, ਉਹ ਡਰਨ ਵਾਲੀ ਗੱਲ ਨਹੀਂ
ਫਿਰ ਗੱਲ ਕਿਉਂ ਟਕਿਆਉਂਦਾ ਯਾਰ ਤੂੰ? ਉੱਥੇ ਗੱਲ ਤਾਂ ਗੱਲ ਤੇ ਸਹੀ ਆ, ਸਹੀ ਆ।
ਮੇਰੇ। ਕਿਆ ਹੋਇਆ? ਦੇਖਾ ਕਿੱਥੇ
ਲੈ ਤੂੰ ਪੀ ਲੈ।
ਪਾਣੀ ਪੀਣ ਵਾਲੀ ਆ।
ਗੁਣ ਗਾਵਾਂ ਨਿਤ।
ਦੱਸੋ ਫੋਟੋ।
ਓਕੇ ਬਸ।
ਸੰਦੀਪ, ਕੋਈ ਫੌੜਾ ਚੱਕ ਕੇ
ਕਿੱਥੇ ਜਾਣੀ ਜੀਵਨ ਫੜ ਕੇ ਵੀਰੋ।
ਅਗਲੀ ਤੇ ਜਦਾਈ ਨਹੀਂ ਕਰੇ ਓਏ।
ਮਗਰ ਦੇ ਸਿਰ 'ਚ ਕੱਟੇ ਦੇ। ਸੰਦੀਪ ਓਏ, ਫੌੜਾ ਚੱਕ ਕੇ ਦੇ ਕੱਟੇ ਦੇ ਸਿਰ 'ਚ, ਉਹ ਪਿਆ ਫੌੜਾ।
ਥੋੜਾ ਜਿਹਾ ਕਚੀਚੀ ਜੀ ਲਾ ਵਿੱਚ,
ਆ ਆ ਆ ਮਗਰ ਉਧਰ ਫੌੜਾ ਚੱਕ ਕੇ ਆਏ।
ਕਚੀਚੀ ਜੀ ਲਾ ਕੇ ਵਿੱਚ। ਰਾਮਾ ਮੋਟਰਸਾਈਕਲ ਨਾਲ ਥੱਲੇ ਬੈਠਾ ਹੋਵੇ, ਖੜ ਜਾ, ਉਹ ਫੌੜਾ ਲਿਆ ਜਾ ਕੇ, ਉਹ ਪਿਆ ਫੌੜਾ।
ਐਦਾ ਕੀ ਕਰਨਾ? ਪਾਣੀ ਪਿਆਉਣਾ
ਜੀਵਨ ਦਾ ਸਿੱਧਾ ਲਾ ਲਓ ਯਾਰ।
Welcome welcome welcome.
ਲੜ ਵੀ ਹੱਥ 'ਚ ਰੱਖਾਂ।
ਨਾ।
ਹੋਰ ਗੱਗੇ ਠੀਕ ਆ?
ਉਹ ਮੋਟਰਸਾਈਕਲ ਨਹੀਂ ਖੜਾਉਣਾ ਉਰੇ।
ਲਾ ਦੇ ਬਈ, ਥੱਲੇ ਉਤਰ ਜਾ।
ਮੈਂ ਤੂੰ ਜੱਜ ਬੈਠੀ ਆ, ਮੈਂ ਦੇਖ ਲੈ ਤੇਰੇ ਕਹੇ ਤੇ ਉਤਰੀ ਆ, ਮੈਂ ਤੇਰੇ ਕਹੇ ਤੇ ਬੈਠੀ ਆ। ਹੈ ਨਾ ਬੋਲ।
ਇੱਧਰ ਇੱਧਰ ਬੁਲਬੁਲੇ ਦਿਸਣਗੇ।
ਉਹ ਗੜਬੀ ਲੈਣ ਗਏ ਪ੍ਰੀਤ ਬਾਈ।
ਆ ਬਾਹਰ ਖੋਲੋ। ਛੋਟੇ ਲਈ ਸਮੋਸੀ।
ਲੈ ਪਾ ਫਿਰ।
ਮੇਰਾ ਸਾਲ ਕਿਹੜਾ ਬੱਠਲ ਚੱਕੀ ਫਿਰਦਾ ਤੂੰ? ਕੋਈ ਕੌਲੀਆ ਕੁਲੀਆ ਲਿਆਉਂਦਾ, ਕੋਈ ਪਲੇਟ ਹੈ?
ਉਹ ਜਿੰਦੇ ਲਾਏ ਪਏ ਨੇ ਰਸੋਈ ਨੂੰ ਤਾਂ ਥੱਲੇਲੇ ਪਾਸੇ।
ਅੱਛਾ ਅੱਛਾ, ਆ ਲਓ ਜੀ, ਫਿਰ ਉਹ ਕਰੋ ਹੈ। ਆ ਕਰ ਤੂੰ ਤਾਂ ਬੱਠਲ 'ਚ ਨਾ ਸਮੋਸਾ ਧਰ ਕੇ ਚੱਪਾ ਲਾ ਕੇ ਵਿੱਚ ਵੜ ਦੇ ਦੇ।
ਆ ਲਓ ਜੀ। ਲੈ ਪਾ ਇਹਨੂੰ ਦੇ ਦੇਣਾ ਫਿਰ, ਲੈ ਇਹ ਵੀ ਖਾਣ ਦੇ ਬੱਠਲ ਚ।
ਹਾਂ, ਲੱਤ ਲਤੜਾਈਆ ਕਰਦੇ ਚੰਗਾ।
ਲੈ ਤੁਸੀਂ ਐ ਕਰੋ, ਤੁਸੀਂ ਪਲੇਟ 'ਚ ਖਾਓਗੇ ਕਿ ਚ ਖਾਓਗੇ? ਕੌਲੀ 'ਚ?
ਨਹੀਂ, ਮੇਰੇ ਨਾਲ ਹੀ ਖਾ ਲੂ, ਇੱਕ ਚ ਖਾ ਲਾਂਗੇ ਅਸੀਂ।
ਅੱਛਾ,
ਇੱਕ ਮਿੰਟ ਬਸ।
ਕੀ ਹੋ ਗਿਆ?
ਹਾਂ, ਉਹਦੇ ਆਪ ਬੰਦ ਹੋ ਗਿਆ।
ਚਲ ਆਪਾਂ ਹੌਲੀ ਹੌਲੀ ਲਿਆਵਾਂਗੇ ਉੱਥੋਂ ਨਾ, ਤੇਰਾ ਬਾਹਣ ਘਰ ਉਰੀ ਕਰ ਲਾਂਗੇ ਹੌਲੀ ਹੌਲੀ।
ਬਈ ਬਾਅਦ ਚ ਫੇਰ ਦੇਖ ਲੈ।
ਤੂੰ ਰਾਏ ਇੱਥੇ।
ਆਉਰੀ ਉਰੀ ਇੱਥੇ ਹੀ ਕਰਾਂਗੇ।
ਹੋਰ ਅੱਗ ਹੋ ਰਿਹਾ।
ਦੇਖੋ ਜੀ, ਉਹ ਆਜੂਗੀ, ਕੋਈ ਗੱਲ ਨਹੀਂ।
ਤੀਬੋ ਨੂੰ ਬੁਲਾਓ ਯਾਰ।
ਤੁਹਾਡਾ ਆਪਦਾ ਘਰ ਆ, ਠੀਕ ਹੈ? ਕੰਮ ਕਰੋ ਆਪਦਾ, ਖਾਓ ਪੀਓ, ਐਸ਼ ਕਰੋ ਜਮਾ।
ਮੈਂ ਰੰਗ ਜੀ ਦੀ ਗੱਲ ਕਿਵੇਂ ਚੱਲ ਰਹੀ ਸੀ?
ਹੈਂ?
ਇਹਦਾ ਗੋਰਾ ਗੋਰਾ ਪੁੱਤ ਗੋਰੀ ਮਾਂ ਦਾ ਨਹੀਂ।
ਮਾੜਾ ਚਲਾ ਦੇ ਕੂਲਰ ਫਿਰ ਜੇ ਚੱਲਿਆ।
ਮੈਂ ਗਰੂਰ ਕਹਿੰਦੇ ਯਾਰ, ਮੁੰਡੇ ਚ ਸੰਗਰੂਰ, ਮੁੰਡੇ ਚ ਸੰਗਰੂਰ ਬੋਲਦਾ ਬਈ। ਦੇਖ ਲੈ ਲਾਸਟ ਫਰੇਮ।
ਮੁੰਡੇ 'ਚ ਹਜੂਰ ਬੋਲਦਾ, ਹਜੂਰ।
ਓਕੇ ਆ ਤਾਂ ਠੀਕ ਆ, ਆ ਜਾਓ ਇੱਧਰ।
ਕਿਉਂ, ਕਿਵੇਂ ਆ?
ਓਕੇ ਜਮਾ ਹੀ ਓਕੇ।
ਆ ਰੀਬਨ ਜਾ ਖੋਲ ਕੇ ਦੇ ਦੇ ਸਾਨੂੰ।
ਪ੍ਰੀਤ ਆ ਜਾ।
ਆ ਠੀਕ ਆ ਨਾ। ਲੋਟੀ ਖਿੱਚਾ ਟੇਢੇ ਲੋਟਾ।
ਕਿੱਧਰ? ਹਾਂ, ਡੇਢ ਲੋਟੀ ਖਿੱਚੀ ਆ।
ਟੇਢੇ ਲੋਟ ਵਾਲੀ ਦਿਖਾਈ ਮੈਨੂੰ।
ਓਕੇ ਨੇ।
ਬਸ ਠੀਕ ਆ ਓਏ।